Bombay ਬੜਾ ਐਡਵਾਂਸ ਹੈ ਬਹੁਤ।
ਹੂੰ ਹੂੰ
ਆਪਣੇ ਪੰਜਾਬੀਆਂ ਨੂੰ ਬਹੁਤ ਕੁਝ ਨਹੀਂ ਪਤਾ, ਮੈਨੂੰ ਵੀ ਜਾਣ ਤੋਂ ਪਹਿਲਾਂ ਖੈਰ ਨਹੀਂ ਪਤਾ ਸੀ।
ਹੂੰ ਬੰਬੇ।
ਹਾਂ, ਪਰ ਇਹ ਨਹੀਂ ਮੈਂ ਕਹਿੰਦੀ ਕਿ ਮੇਰੇ ਨਾਲ ਇਹੋ ਜਿਹਾ ਕੁਝ ਹੋਇਆ, ਨਹੀਂ, ਮੇਰੇ ਨਾਲ ਕਦੇ ਇੱਦਾਂ ਕੁਝ ਹੋਇਆ ਨਹੀਂ।
<chuckles> ਹੂੰ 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 ਹੂੰ
ਪਰ ਜਿਸ ਇੰਡਸਟਰੀ 'ਚ ਮੈਂ ਰਹਿੰਦੀ ਸੀਗੀ, ਉੱਥੇ ਇਹੋ ਜਿਹਾ ਕੁਝ ਨਾਰਮਲ ਹੈ, ਸਮਝਦੇ ਹੋ?
ਹੂੰ
ਬਹੁਤ ਇਹੋ ਜਿਹੇ ਕੰਪੀਟੀਸ਼ਨ ਨੇ ਜਿੱਥੇ ਤੁਹਾਡੇ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਹੈ, ਬਟ ਮੈਨੂੰ ਲੱਗਦਾ ਵੀ ਉੱਥੇ ਜਾ ਕੇ ਇਨਸਾਨ ਜ਼ਿਆਦਾ ਐਡਵਾਂਸ ਹੋ ਜਾਂਦਾ ਹੈ, ਸਿੱਖਦਾ ਬਹੁਤ ਕੁਛ ਹੈ।
ਹੂੰ ਹੂੰ
ਪਰ ਜੇ ਤੁਸੀਂ ਬਾਹਲਾ ਉਹਦੇ ਅੰਦਰ ਜਾ ਕੇ ਸਿੱਖਣਾ ਚਾਹੋਗੇ, ਫਿਰ ਤੁਸੀਂ ਕੁਛ ਸਿੱਖ ਕੇ ਨਹੀਂ ਆਓਗੇ। ਮੈਨੂੰ ਲੱਗਦਾ ਕਿ ਬਹੁਤ ਬੱਚੇ ਇੱਦਾਂ ਦੇ ਆ ਜਿਹੜੇ ਉੱਥੋਂ, ਇੱਕ ਮੇਨ ਪ੍ਰੋਬਲਮ Bombay ਦੀ ਹੈ ਕਿ ਉੱਥੇ ਬੱਚਾ ਬੱਚਾ ਕੁਛ ਨਾ ਕੁਛ ਡਰੱਗ ਲੈਂਦਾ, ਜਿਵੇਂ ਕਹਿ ਦਿਓ ਕੋਈ ਨਾ ਕੋਈ ਨਸ਼ਾ ਜ਼ਰੂਰ ਕਰਦਾ, ਕੋਈ ਕੁਛ ਨਾ ਕੁਛ ਕਿਸੇ ਨੂੰ ਆਦਤ ਹੈ ਹੀ ਹੈ।
ਹੂੰ ਹੂੰ ਹੂੰ
ਤਾਂ ਜੇ ਤੁਸੀਂ ਉਸ ਲਾਈਨ ਦੇ ਵਿੱਚ ਪੈ ਜਾਂਦੇ ਹੋ, ਫਿਰ ਤੁਸੀਂ ਆਪਣਾ ਜਿਹੜਾ ਫਿਊਚਰ ਹੈ ਉਹ ਤੁਹਾਡਾ ਖਰਾਬ ਹੋ ਜਾਂਦਾ, ਉਹ ਬਣਦਾ ਨਹੀਂ।
Bombay ਸਿਖਾਉਂਦਾ ਕੀ ਆ?
Bombay ਬਹੁਤ ਕੁਛ ਸਿਖਾਉਂਦਾ ਹੈ ਜੀ।
ਹਾਂ
Bombay ਤੁਹਾਨੂੰ ਜੀਣਾ ਇੱਕ ਸਿਖਾਉਂਦਾ।
ਹਾਂ
Bombay ਤੁਹਾਨੂੰ ਇਹ ਦੱਸਦਾ ਵੀ ਤੁਸੀਂ ਇਕੱਲੇ ਕਿਵੇਂ ਰਹਿ ਸਕਦੇ ਹੋ।
ਹਾਂ
Bombay ਤੁਹਾਨੂੰ ਇਹ ਵੀ ਦੱਸਦਾ ਕਿ ਤੁਹਾਡਾ ਇੱਥੇ ਜੇ ਕੋਈ ਆਪਣਾ ਨਹੀਂ ਹੈ ਤਾਂ ਤੁਸੀਂ ਸਰਵਾਈਵ ਕਿਵੇਂ ਕਰਨਾ।
ਹੂੰ
Bombay ਤੁਹਾਨੂੰ ਬਹੁਤ ਕੁਛ ਸਿਖਾਉਂਦਾ, ਬਹੁਤ ਕੁਛ।
ਹੂੰ
ਤੁਹਾਨੂੰ ਇੰਡੀਪੈਂਡੈਂਟ ਹੋਣਾ ਸਿਖਾਉਂਦਾ ਬੇਸਿਕਲੀ, ਵੀ ਜੇ ਤੁਹਾਨੂੰ ਇਕੱਲੇ ਰਹਿਣਾ ਪਵੇ ਇੱਕ ਕਮਰੇ 'ਚ, ਕੀ ਤੁਸੀਂ ਰਹਿ ਸਕਦੇ ਹੋ?
ਹੂੰ ਹੂੰ ਹੂੰ
ਤਾਂ ਕਰਕੇ ਉੱਥੇ ਕੋਈ ਕਿਸੇ ਨੂੰ ਕੋਈ ਮਤਲਬ ਨਹੀਂ।
Bombay ਜਾ ਕੇ ਬਠਿੰਡਾ ਯਾਦ ਆਇਆ?
ਹਾਂਜੀ, ਕਦੇ ਕਦੇ ਆਉਂਦਾ ਸੀ, ਕਿਉਂਕਿ ਪੇਰੈਂਟਸ ਇੱਥੇ ਸੀਗੇ, ਮਾਂ ਬਾਪ ਦੀ ਯਾਦ ਤਾਂ ਆਉਂਦੀ ਹੈ।
ਕਿ ਕਿਉਂ? ਹਾਂ ਹਾਂ
ਤਾਂ ਮੈਂ ਟਵਾਈਸ ਇਨ ਅ ਮੰਥ ਇੱਕ ਵਾਰੀ ਤਾਂ ਆਈ ਜਾਂਦੀ ਸੀਗੀ ਵੀ ਚਲੋ ਮਿਲ ਕੇ ਆਈਏ, ਹੈ ਨਾ।
ਹੂੰ ਹੂੰ
ਅਤੇ ਮੇਰੀ ਫੈਮਿਲੀ, ਮੇਰੇ ਬ੍ਰਦਰਸ ਨਾਲ ਮੇਰੀ ਬਹੁਤ ਜ਼ਿਆਦਾ ਬੋਂਡਿੰਗ ਹੈ ਬਹੁਤ।
ਹੂੰ
ਮੇਰੀ ਲਾਈਫ 'ਚ ਦੋਸਤ ਨਹੀਂ ਹੈ, ਮੈਂ ਦੋਸਤ ਨਹੀਂ ਬਣਾਏ, ਮੇਰੇ ਦੋਸਤ ਹੈ ਜਿਹੜੇ ਮੇਰੇ ਭਰਾ ਹੀ ਨੇ।
ਹੂੰ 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 ਹੂੰ
ਬਹੁਤ ਸਪੋਰਟ ਕਰਦੇ ਮੈਨੂੰ ਹਰ ਪਾਸੇ, ਉਹਨਾਂ ਦਾ ਮੈਨੂੰ ਬਹੁਤ ਸਪੋਰਟ ਰਹਿੰਦਾ।
ਹੂੰ
ਅੱਜ ਉਹ ਮੇਰੇ ਨਾਲ ਨਹੀਂ ਆ ਪਾਏ, ਨਹੀਂ ਸ਼ਾਇਦ ਮੈਂ ਉਹਨਾਂ ਨੂੰ ਵੀ ਜ਼ਰੂਰ ਮਿਲਵਾਉਂਦੀ।
<chuckles> ਫਿਰ ਛੱਡਿਆ ਕਿਉਂ Bombay ਨੂੰ? ਕਿਉਂ ਸਤਿ ਸ਼੍ਰੀ ਅਕਾਲ, ਅਲਵਿਦਾ?
ਇਹ ਮੈਂ ਜੀ ਸਤਿ ਸ਼੍ਰੀ ਅਕਾਲ ਅਲਵਿਦਾ ਸ਼ਾਇਦ ਤਾਂ ਕੀਤਾ ਵੀ ਮੈਨੂੰ ਇਹ ਲੱਗਦਾ, ਇੱਕ ਤਾਂ ਕੋਵਿਡ ਆਪਣੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਆ ਗਿਆ ਸੀ, ਉਦੋਂ ਮੈਨੂੰ ਘਰ ਵਾਪਸ ਆਉਣਾ ਪਿਆ।
ਹੂੰ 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 ਹੂੰ
ਦੂਸਰਾ ਮੈਨੂੰ ਇਹ ਲੱਗਦਾ ਵੀ ਮੈਂ ਇੱਕ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ ਸੀ ਉੱਥੇ, ਮੈਂ ਉਸ ਕੰਪੀਟੀਸ਼ਨ ਦਾ ਨਾਮ ਨਹੀਂ ਲਵਾਂਗੀ, ਉਹ ਬਹੁਤ ਵੱਡੇ ਲੈਵਲ ਦਾ ਕੰਪੀਟੀਸ਼ਨ ਸੀਗਾ।
ਹੂੰ ਹੂੰ ਹੂੰ
ਜਦੋਂ ਮੈਂ ਉੱਥੇ ਗਈ ਹਾਂ, ਮੈਂ ਸਿਲੈਕਟ ਹੋ ਗਈ ਸੀ ਤਿੰਨ ਰਾਊਂਡ ਦੇ ਵਿੱਚ, ਤਿੰਨ ਰਾਊਂਡ ਮੇਰੇ ਹੋਏ, ਸਿੰਗਿੰਗ ਦੇ ਹੁੰਦੇ ਆ, ਤਿੰਨ ਰਾਊਂਡ ਦੇ ਵਿੱਚ ਮੈਂ ਸਿਲੈਕਟ ਹੋ ਗਈ।
ਹੂੰ ਹੂੰ ਹੂੰ
ਜਦੋਂ ਮੈਂ ਫੋਰਥ ਰਾਊਂਡ ਦੇ ਵਿੱਚ ਜਾਣਾ ਸੀਗਾ, ਉਦੋਂ ਮੈਨੂੰ ਇੱਕ ਕਾਲ ਆਈ ਕਿ ਤੁਸੀਂ ਫੋਰਥ ਰਾਊਂਡ ਦੇ ਵਿੱਚ ਉਦੋਂ ਜਾ ਸਕਦੇ ਹੋ ਜਦੋਂ ਤੁਸੀਂ ਸਾਨੂੰ ਅੱਠ ਤੋਂ ਦਸ ਲੱਖ ਰੁਪਏ ਦਿਓਗੇ।
ਹੂੰ ਹੂੰ ਅੱਛਾ ਜੀ।
ਸੋ ਇਹ ਚੀਜ਼ ਮੇਰੇ ਲਈ ਬੜੀ ਸ਼ੌਕਿੰਗ ਸੀਗੀ ਕਿ ਆਈ ਵਾਸ ਰੀਅਲੀ ਸ਼ੌਕਡ ਕਿ ਮੇਰਾ ਸਕਿੱਲਸ ਦਾ ਤਾਂ ਕੋਈ ਵੈਲਿਊ ਨਹੀਂ ਹੈ ਫਿਰ, ਹੈ ਨਾ।
ਹੂੰ ਹੂੰ
ਅਤੇ ਮੈਂ ਦਸ ਲੱਖ ਨਹੀਂ ਦੇ ਸਕਦੀ ਸੀ ਉਹਨਾਂ ਨੂੰ, ਕਿਉਂਕਿ ਮੇਰੀ ਫੈਮਿਲੀ ਕੋਲ ਦਸ ਲੱਖ ਹੈ ਹੀ ਨਹੀਂ ਸੀ।
ਹੂੰ ਹੂੰ
ਮੈਂ ਉੱਥੇ ਗਈ ਕਿਉਂ ਸੀ? ਕੁਛ ਬਣਨ ਵਾਸਤੇ ਨਾ।
ਹੂੰ
ਤਾਂ ਜੇ ਇਹੀ ਚੀਜ਼ ਮੇਰੇ ਕੋਲ ਹੁੰਦੀ, ਫਿਰ ਮੈਂ Bombay ਕਿਉਂ ਜਾਂਦੀ, ਹੈ ਨਾ।
ਹੂੰ
ਆਪਾਂ ਜੇ ਕੋਈ ਆਪਦਾ ਸ਼ਹਿਰ ਛੱਡਦੇ ਹਾਂ ਤਾਂ ਕੁਛ ਕਰਨ ਲਈ ਛੱਡਦੇ ਹਾਂ।
ਬਿਲਕੁਲ।
ਤਾਂ ਬਸ ਇਹੀ ਰੀਜ਼ਨ ਸੀਗਾ ਮੇਰਾ ਨਾ ਵਾਪਸ ਜਾਣ ਦਾ, ਕਿਉਂਕਿ ਦਸ ਲੱਖ ਮੇਰੇ ਕੋਲ ਹੈ ਨਹੀਂ ਸੀ, ਕੰਪੀਟੀਸ਼ਨ ਮੈਂ ਜੁਆਇਨ ਕਰ ਨਹੀਂ ਸਕਦੀ ਸੀਗੀ।
ਹੂੰ ਹੂੰ
ਬਸ ਫਿਰ ਮੈਂ ਇੱਥੇ ਆਈ ਹਾਂ ਤਾਂ ਮੈਂ ਸੋਚਿਆ ਕਿ ਮੈਂ ਆਪਣੇ ਹੀ ਸ਼ਹਿਰ ਦੇ ਵਿੱਚ ਆਪਣੇ ਹੀ ਲੋਕਾਂ ਨੂੰ ਉਹ ਚੀਜ਼ ਪ੍ਰੈਜ਼ੈਂਟ ਕਰਨਾ ਚਾਹੁੰਦੀ ਹਾਂ ਜਿਹੜਾ ਉਹ ਬਾਹਰ ਜਾ ਕੇ ਦੇਖਦੇ ਆ।
ਹੂੰ।
ਬਸ ਮੇਰਾ ਇਹੀ ਮੋਟਿਵ ਹੈ।